పిడ్ చాలా పిండి పిండి బోల్ చూ పిండి బోల్ చూ असीं हैलो वाहिगुरु ख़ालसा श्रीदार भॻवं सिंधी जी मान मुख्यमंत्री पंजाब ਸਿੱਧੀ ਹੈ ਜਮੇਵਾ ਹੈਲੋ ਹੈਲੋ ਦਰਵੇਲਾ ਹੈਲੋ ਅੰਕੁਰ ਜੀ ਹੈਲੋ ਮੈਕੂਲ ਸਾਹਿਬ ਇਤਰਾਜ ਇਤਰਾਜ ਮੈਂ ਕਿਹਨੂੰ ਮਾਤ ਰਿਹਾ ਮੈਂ ਕਿਤਾਬ ਕਿਸੀ ਬਾਤ ਤੋਂ ਇਤਰਾਜ ਤੂੰ ਬੋਲ ਤੇ ਬੋਲ ਤੇ ਬੋਲ ਬਸ ਤੂੰ ਬੋਲ ਦੇ ਮੈਂ ਲਾ ਦੇ ਫੋਟ ਕੇ ਸੋ ਅਸੀਂ ਅੱਜ ਤੇ ਸਰਕਾਰ ਜੋ ਪੰਜਾਬ ਜੀ ਦਾ ਕੇਂਦਰ ਸੰਬੰਧੀ ਕੇਸ ਨੇ ਲੇਗਾ ਸਵਾਗਤ ਕਰਿਆ ਆ ਗਿਆ ਤੇ ਉਹ ਆਪਣੇ ਜੋ ਕੀ ਵਿਚਾਰ ਸੰਗਤਾਂ ਨਾਲ ਸਾਂਝੇ ਕਰੇਗੀ ਉਹ ਭਾਈ ਜੀ ਦਾ ਹਲਸਾ तार्व। तार्वे। तार्वे तो। तार्वे। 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 सब तो पहला मेरी जन्मभूमि मेरे और दोस्त मित्र जिना पहली बार मैं गुड़ी डंडा खेलिया किला खेड और शरारत मजा मेरे सारे चाचे चाचिया ताइया भाबिया भैन तो छोटी भतीजिया भतीजे भी आ गए मैनू बड़ी खुशी अज बड़ी देर बाद मैं। ਪੂਰੇ ਪੰਜਾਬ ਨੂੰ ਪਤਾ ਮੈਂ ਕਦੇ ਬੋਟਾ ਮੰਗਣ ਨਹੀਂ ਆਉਂਦਾ ਉਹ ਕਿ ਜੇ ਇਸ ਪਿੰਡ ਚ ਬੋਟਾ ਮੰਗਣੀਆਂ ਪੈਗੀਆਂ ਫਿਰ ਉਹ ਕਿਤੋਂ ਮਿਲ ਕਰਾਂਗੇ ਤਮੈ ਥਿਓ ਨਾਉਨਾ ਆ ਕੇ ਤੁਨੂੰ ਇਹ ਕਹਿਣਾ ਉਹਨਾਂ ਕਿ ਆਪਣਾ ਚੋਣ ਨਿਸ਼ਾਨ ਆ ਹੈ ਤੇ ਤੁਸੀਂ ਮੇਰੇ ਵਾਸਤੇ ਬੋਟਾ ਮਾਗਦੇ ਹੋ ਉਂਦੇ ਇਹ ਹੀ ਇੱਕ ਖੂਬੀ ਹੈ ਪੂਰੇ ਦੇਸ਼ ਦੇ ਵਿੱਚ ਚਾਹੀ ਜਾਂਦੀ ਹੈ ਇੱਕ ਪਿੰਡ ਸਤੋਜ ਹੈ ਜਿੱਤੇ ਲੀਟਰ ਜਿਹੜਾ ਉਹ ਮੋਟਾ ਨਹੀਂ ਮੰਗਦਾ ਲੋਕ ਉਹਦੇ ਵਾਸਤੇ ਮੋਟਾ ਮੰਗਦੇ। ਹੋਰ ਇੱਕ ਦਿਨ ਹੋਊਗਾ ਵੀ ਨਹੀਂ ਕਿ ਮੈਂ ਪਿੰਡ ਨੂੰ ਕਿਸੇ ਤਰ੍ਹਾਂੇ ਚੰੰਦਾ ਜਦ ਪਿੰਡ 'ਚ ਮੈਂ ਕੋਈ ਕਿਸੇ ਨੂੰ ਦੁੱਖ ਸਹੋਵੇਂ ਮੈਂ ਜਾਵਾਂ ਨਾ ਜਾਂ ਕੋਈ ਪੱਖਪਾਤ ਕਰਾਂ। ਮੇਰੇ ਬਜ਼ੁਰਗ ਬੈਠੇ ਨੇ। ਐਸੇ ਐਸੇ ਜਗ੍ਹਾ ਤੇ ਬਹੁਤ ਵਾਰੀ ਮੈਂ ਪੰਚਾਇਤ ਚ ਵੀ ਆਇਆ ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਵੀ ਆਇਆ ਜਦੋਂ ਮੈਂ ਕਲਾਕਾਰ ਹੁੰਦਾ ਸੀ ਮੈਂ ਉਦੋਂ ਵੀ ਆਇਆ ਹੁਣ ਜਦੋਂ ਪੰਜਾਬ ਦੇ ਲੋਕਾਂ ਨੇ ਇੰਨੀ ਵੱਡੀ ਕਿਰਪਾ ਕਰਤੀ ਕਿ ਪਾ ਪੰਜਾਬ ਦੇ ਮੁੱਖ ਮੰਤਰੀ ਬਣਾਤੇ ਮੈਂ ਉਦੋਂ ਵੀ ਇੱਥੇ ਆਇਆ ਪਰ ਆਇਆ ਮੈਂ ਤਿੰਨੇ ਚਾਰੇ ਵਾਰੀ ਫੋਟੋ ਫੋਟੋ ਪਤੀ ਜਵਣ ਕੇ ਆਇਆ ਮੈਂ ਕੋਈ ਮੁੱਖ ਮੰਤਰੀ ਬਣ ਕੇ ਜਾਂ ਕਲਾਕਾਰ ਬਣ ਕੇ ਜਾਂ ਕੋਈ ਵੱਡਾ ਬਣ ਕੇ ਨਹੀਂ ਆਇਆ ਮੈਂ ਥੋੜੇ ਤੋਂ ਛੋਟਾ ਬਣ ਕੇ ਆਇਆ ਹਾਂ ਰੌਂਗਾਂ ਵਿੱਚੋਂ ਉਹ ਜੱਤ ਸਿੰਘ ਜੀ ਬੈਠੇ ਗੱsto ਕਹਿ ਦਿੰਨੇ ਆ ਪਿਆਰ ਨਾਲ ਸਾਹਮਣੇ ਉਹਨਾਂ ਦਾ ਬੇਟਾ ਬੈਠਾ ਹੈ ਜਗਰੂਪ ਬੈਠਾ ਹੈ ਮਿੰਦੀ ਬੈਠਾ ਹੈ ਗੁਰਜੰਟ ਬੈਠਾ ਹੈ ਮੇਵਾ ਬੈਠਾ ਹੈ ਰਣਜੀਤ ਬੈਠਾ ਸੋਬੇਦਾਰਾਂ ਦਾ ਮੈਂ ਕਿਹਨੂੰ ਨਹੀਂ ਜਾਣਦਾ ਸ਼ਾਇਦ ਇਹਨਾਂ ਨੂੰ ਕੋਲੋਂ ਲੱਗਦਾ ਹੋਣਾ ਸ਼ਾਇਦ ਮੈਂ ਭੁੱਲ ਗਿਆ ਪਰ ਮੈਨੂੰ ਨਹੀਂ ਤੁਸੀਂ ਕਦੇ ਭੁੱਲ ਸਕਦੇ ਚਾਚੀਆਂ ਤਾਈਆਂ ਮੈਂ ਤੇ ਹੋਰੀ ਬਲੌਰ ਹੋਰੀ ਰੋਹੀ ਹੋਰੀ ਨੂੰ ਕਦੇ ਨਹੀਂ ਬੋਲਦਾ ਬੋਲੂਰੀ ਪਰਕਟ ਹੋਰੀ ਟੈਲੇ ਹੋਰੀ ਕਦੇ ਨਹੀਂ ਬੋਲੀ ਪਹਿਲਾਂ ਚਲੋ ਮੈਂ ਕੈਸਟਰ ਪੁੱਛਾਂ ਜੀ ਜਿਆਦਾ ਨਾਂ ਲੈ ਜਾਂਦਾ ਸੀ ਹੁਣ ਮੈਨੂੰ ਥੋੜੇ ਜਿਹਾ ਮੌਕਾ ਪਾਸਨਾ ਚ ਨਹੀਂ ਮਿਲਦਾ ਪਰ ਇਹ ਨਾ ਸਮਝੋ ਕਿ ਮੈਂ ਤੁਹਾਨੂੰ ਭੁੱਲ ਗਿਆ ਅੱਜ ਪਿੰਡਾਂ ਪਿੰਡ ਤੋਂ ਬਾਹਰਲੇ ਵੀ ਆਏ ਹੋਏ ਬਾਦਰ ਖੜਾ ਇਹ ਮੈਂ ਤਰ੍ਹਾਂ ਮੁੰਡਾ ਕੰਮ ਕਰਦਾ ਹਾਂ ਦਸ ਵਿੱਚ ਮੈਂ ਵੀ ਕਰਦਾ ਹਾਂ ਕਰਨਾ ਮਿਸਤਰੀਆਂ ਦੇ 12 ਕੜਾ ਪੱਕੜ ਚਲੋ ਦੁਨੀਆਂ ਚ ਨਹੀਂ ਗਿਆ ਮੇਰੀ ਦਰਸ਼ਨ ਚਰਨਾ ਸਾਡੇ ਘਰ ਦੇ ਦੀਪਾ ਇਹਨਾਂ ਨੇ ਕੀਤੇ ਹੋਈਆਂ ਐ ਮੈਂ ਤਾਂ ਕਰੰਡੀਆਂ ਫੜ ਫੜ ਕੇ 3 ਇੱਕ ਦਾ 4 ਇੱਕ ਦਾ ਮਸਾਲਾ ਆਪ ਰਲਾਉਂਦਾ ਰਹਾਂ ਮੈਨੂੰ ਕੁਝ ਨਹੀਂ ਪੰਡਾ ਇਹ ਮੈਨੂੰ ਬੜੀ ਖੁਸ਼ੀ ਹੋਈ ਅੱਜ ਕਿ ਅੱਜ ਇਹ ਪੰਜਾਬ ਦਾ ਮੁੱਖ ਮੰਤਰੀ ਹੁੰਦਾ ਨਹੀਂ ਹੁੰਦਾ ਉਹਦੇ ਬਿੱਟੇ ਕਿ ਤੁਹ ਪਹਿਲਾਂ ਵਾਲੇ ਦੇਖ ਲਿਓ ਉਹ ਕਦੇ ਨਹੀਂ ਹਿੱਸਾ ਲੈਂਦੇ ਪਿੰਡਾਂ 'ਚ ਉਹ ਕਹਿੰਦੇ ਮਰਨ ਖਾਪਣ ਆਪਾਂ ਨੇ ਕਿਹ ਲੈਣਾ ਆਪਦਾ ਬਹੁਤ ਵੱਡੇ ਬਣ ਗਏ ਆਪਾਂ ਨੇ ਕਿਹ ਲੈਣਾ ਪਰ ਮੈਨੂੰ ਫਿਕਰ ਇਸ ਗੱਲ ਦਾ ਹੁੰਦਾ ਕਿ ਪਿੰਡ ਚ ਲੁਕ ਸੁਮ ਹੋਇਆ ਤਾਂ ਮੈਂ ਆ ਗਏ ਹਾਂ ਇਸ ਸਾਲ ਆ ਮੈਂ ਕੋਈ ਤੁਹਾਨੂੰ ਕੋਈ ਸਿੱਖਿਆ ਦੇਣ ਨਹੀਂ ਆਇਆ ਮੈਂ ਛੋਟਾ ਮੇਰੇ ਤੋਂ ਸਿਆਣੇ ਬੰਦੇ ਬੈਠੇ ਪਿੰਡ ਦੇ ਮੋਹਤਵਾਰ ਬੰਦੇ ਬੈਠੇ ਜਿੰਨ ਪਿੰਡ ਚ ਰਹਿਣਾ ਇੱਕ ਦੋ ਗੱਲਾਂ ਨੇ ਥੋੜੇ ਨਾਲ ਕਰੂੰਗਾ ਪੰਚਾਇਤ ਵੀ ਚੋਣਾ ਆ ਗਿਆ ਉਹਦੇ ਵਿੱਚ ਸਿਲਸਿਲੇ ਚ ਕਰਨਾ ਜਦੋਂ ਤੁਸੀਂ ਕੋਈ ਐਮਐਲਏ ਚੋਣਨਾ ਹੋਵੇ ਤਾਂ ਤੁਸੀਂ ਐਮਐਲਏ ਮਾਰਾ ਨਿਕਲਿਆ ਹੋਵੇ ਤੁਹਾਡੀਆਂ ਮੀਂਹਾਂ ਤੇ ਪੂਰਾ ਨਾ ਉਤਰੇ ਤਾਂ ਤੁਸੀਂ ਕਹਿ ਸਕਦੇ ਹੋ ਯਾਰ ਅਸੀਂ ਕਿਹੜਾ ਇਹਨੂੰ ਜਾਣਦੇ ਸੀ ਹੁਣ 65 ਪਿੰਡ ਪੈਂਦੇ ਨੇ ਕੀ ਪਤਾ ਕਿ ਕਿੱਥੋਂ ਦਾ ਸੀ ਅਜੀਤ ਭਾਈਰ ਪਾਰਟੀ ਦੇ ਮੰਗਰ ਲੱ ਕੇ ਵੋਟ ਪਾਤੀ ਅਜੀਤ ਭਾਈਰ ਫੁਲਾਨੇ ਮਾਸਟਰ ਦੇ ਮੰਗਰ ਲੱ ਕੇ ਵੋਟ ਪਾਤੀ ਫੁਲਾਨੇ ਦੇ ਕੋਫਰ ਮੰਗਰ ਲੱ ਕੇ ਵੋਟ ਪਾਤੀ ਬੰਦੇ ਨੂੰ ਜਾਣਦੇ ਨਹੀਂ ਅਗਲੀ ਵਾਰ ਇਹ ਗਲਤੀ ਨਹੀਂ ਕਰਾਂਗੇ ਜੇ ਕੋਈ ਐਮਪੀ ਖੜਾ ਹੋਵੇ ਸਾਡੇ 850 ਪਿੰਡ ਹੁੰਦੇ ਨੇ ਨਾਲ ਸ਼ਹਿਰ ਵੀ ਹੁੰਦੇ ਆ ਉਦੋਂ ਵੀ ਤੁਸੀਂ ਕਹਿ ਸਕਦੇ ਹੋ ਕਿ ਜਾਣਦੇ ਨਹੀਂ ਸੀ ਯਾਰ ਕੀ ਪਤਾ ਕਿੱਥੋਂ ਦਾ ਸੀ ਕੀ ਕੀ ਕੀਤਾ ਹੋਇਆ ਤੇਰੇ ਨੇ ਪਾਰਟੀ ਨੇ ਟਿਕਟ ਦੇਤੀ ਅਸੀਂ ਪਾਰਟੀ ਦੇ ਮਗਰ ਲੱਗੇ ਹੋਏ ਸੀ ਝੰਡਾ ਚੱਕ ਲਿਆ ਯਾਰ ਕਿਹਦੀ ਪਤਾ ਹੈ ਜਾਂ ਨਿਕਲੂਗਾ ਮੁੜ ਕੇ ਆਏਂਗੇ ਯਾਰ ਪੋਟਾ ਬੇਟਾ ਇਹ ਕਹਿੰਦਾ ਸੀ ਤੁਸੀਂ ਬਿਲਕੁਲ ਸਹੀ ਹੋਗੇ ਤੁਸੀਂ ਉਸ ਬੰਦੇ ਨੂੰ ਜਾਣਦੇ ਹੋ ਪਰ ਜਦੋਂ ਸਰਪੰਚੀ ਤੇ ਮੈਂਬਰੀ ਚੁਣਨੀ ਹੋਵੇ ਉਦੋਂ ਤੁਹਾਡੇ ਕੋਲੇ ਇਹ ਗੱਲ ਨਹੀਂ ਹੈਗੀ ਕਿ ਅਸੀਂ ਕਿਹੜੇ ਨੂੰ ਜਾਣਦੇ ਸੀ ਸਾਰਾ ਦਿਨ ਉਹ ਬੰਦਾ ਤੁਹਾਡੇ ਕੋਲੇ ਰਿਹਾ ਜਿੰਨੂੰ ਤੁਸੀਂ ਸਰਪੰਚ ਚੁਣਨਾ ਉਹਦਾ ਖਾਣ ਪੀਣ ਰਹਿਣ ਤੁਹਾਡੀ ਅੱਖਾਂ ਸਾਹਮਣੇ ਹੁੰਦਾ ਹੈ ਜਿੰਨੂੰ ਮੈਂਬਰ ਚੁਣਨਾ ਹੈ ਜੇ ਸਰਪੰਚ ਗਲਤ ਚੁਣ ਲਿਆ ਜਾਂ ਮੈਂਬਰ ਗਲਤ ਚੁਣ ਲਿਆ ਫਿਰ ਸਾਰੀ ਜ਼ਿੰਮੇਵਾਰੀ ਤੁਹਾਡੀ ਹੋਗੀ ਵੀ ਤੁਸੀਂ ਤਾਂ ਜਾਣਦੇ ਸੀ ਆ ਹੋ ਸਕਦਾ ਮੈਂ ਨਾ ਜਾਣਦਾ ਹੋਵਾਂ ਮੈਂ ਪਿੰਡ ਚ ਆਇਆ ਮੈਂ ਕਟਾਉਣਾ ਪਿੰਡ ਚ ਮੇਰੀ ਜ਼ਿੰਮੇਵਾਰੀ ਵੱਧ ਗਈ ਪਰਮਾਤਮਾ ਨੇ ਹੋਰ ਕਿਤੇ ਲਾਤੀ ਮੈਨੂੰ ਨਹੀਂ ਪਤਾ ਹੋ ਸਕਦਾ ਕਿ ਕਿਹੜੇ ਘਰ ਚ ਕੀ ਪਰ ਇੱਥੇ ਤਾਂ ਬੰਦ ਸਾਰੇ ਘਰਾਂ ਦਾ ਪਤਾ ਹੈ ਕਿੰਨਾਂ ਦੇ ਘਰੇ ਕਦੋਂ ਲੜਾਈ ਹੁੰਦੀ ਹੈ ਕਿੰਨੇ ਵਜੇ ਬੰਦ ਹੁੰਦੀ ਹੈ ਕਿੰਨੇ ਕਜੇ ਠੀਕ ਹੋ ਜਾਂਦੇ ਨੇ ਉਹ ਕਿੰਨੇ ਕਜੇ ਥਾਣੇ ਜਾਂਦੇ ਨੇ ਕਿੰਨੇ ਕਜੇ ਥਾਣੇੋਂ ਮੋੜੇ ਆਉਂਦੇ ਸਾਰਾ ਤਾਂ ਪਤਾ ਹੈ ਆਪਣਾ ਫਿਰ ਆ ਚੋਣ ਦੇ ਵੇਲੇ ਤੱਕ ਟੁਕੜ ਟੁਕੜ ਤੁਸੀਂ ਚਾਨਕ ਦਿਖਾਉਣਾ ਮੈਂ ਬੇਨਤੀ ਕਰ ਰਿਹਾ ਐ ਐਸੇ ਬੋਟਾ ਪੋਣੀ ਬੋਟਾ ਪੋ ਉਹ ਤਾਂ ਬਹੁਤ ਹੈ ਇੱਕ ਦਾ ਡੈਮੋਕਰੈਟਿਕ ਰਾਈਟ ਹੈ ਹੱਕ ਹੈ ਆਪਣਾ ਬਾਬਾ ਸਾਹਿਬ ਭੀਪ ਸਾਹਿਬ ਬਿਲਕੁਲ ਨੇ ਲੈ ਕੇ ਦਿੱਤਾ ਹੋਇਆ ਪਰ ਮੈਂ ਅੱਜ ਤਾਂ ਆਇਆ 3 ਤਰੀਕ ਨੂੰ ਕੱਲ ਨੂੰ ਆਖਰੀ ਦਿਨ ਹੈ ਕਾਗਜ਼ ਭਰਨ ਦਾ ਸਾਰੇ ਪਿੰਡ ਬੈਠੇ ਆ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਮਾਵਾ ਪਿੰਡਾਂ ਵੀ ਬਹੁਤ ਵੱਡੀ ਗਿਣਤੀ ਚਾਹੀਦੀ ਹੈ ਕਿਉਂਕਿ ਸਰਪੰਚੀ ਦੇ ਤੇ ਮੈਂਬਰੀ ਦੇ ਤੇ ਪੰਚਾਇਤਾਂ ਦੇ ਫੈਸਲਿਆਂ ਦਾ ਸਭ ਤੋਂ ਵੱਡਾ ਅਸਰ ਚੁੱਲਿਆਂ ਤੇ ਹੁੰਦਾ ਹੈ ਤੇ ਚੁੱਲਿਆਂ ਦੀਆਂ ਮਾਲਕਣਾ ਆਈਆਂ ਹੋਈਆਂ ਹਨ ਪਿੰਡ 'ਚ ਕਿੰਨੇ ਪੈਸੇ ਆਉਣੇ ਨੇ ਪਿੰਡ 'ਚ ਕਿਹੜੀ ਗਲੀ ਠੀਕ ਕਰਨੀ ਐ ਪਿੰਡ 'ਚ ਦਿਹਾੜੀ ਕਿੰਨੀ ਕਰਨੀ ਐ ਪਿੰਡ ਨੇ ਭਾਈਚਾਰਕ ਸਾਂਝ ਨਾਲ ਕਿਵੇਂ ਰਹਿਣਾ ਜੇ ਸਾਰਾ ਪੰਚਾਇਤ ਨੇ ਮਿਲ ਕੇ ਕਰਨਾ ਹੋਵੇ ਤੇ ਜੇ ਪੰਚਾਇਤ ਦੀ ਆਪਾਂ 25-25 ਲੱਖ ਰੁਪਈਆ ਲਾ ਕੇ ਜਾ ਇੱਕ ਦੂਜੇ ਦੇ ਪਰਚੇ ਕਰਾ ਕੇ ਚੁਣ ਲਈ ਫਿਰ ਕਾਦੀ ਭਾਈਚਾਰੇ ਦੀ ਉਮੀਦ ਕਰਾਂਗੇ ਆਪਾਂ ਮੈਂ ਕਿਸੇ ਪੰਜਾਬ 'ਚ 13000 ਤੋਂ ਵੱਧ ਵੋਟਾਂ ਨਹੀਂ ਪਿੰਡ ਨੇ ਕਿ ਰਾਹ ਜਾਂਦਾ ਵੋਟਾ ਪੋਟਾ ਪੈਣ ਗਿਆ 15 ਤਰੀਕ ਨੂੰ ਮੈਂ ਇੱਕ ਪਿੰਡ ਦੇ ਵਿੱਚ ਵੀ ਇਹ ਨਹੀਂ ਕਹਿਣ ਜਾ ਰਿਹਾ ਕਿ ਕਿਹਨੂੰ ਵੋਟਾਂ ਮੈਂ ਅੱਜ ਵੀ ਤੁਹਾਨੂੰ ਇਹ ਨਹੀਂ ਕਹਿਣਾ ਆਇਆ ਕਿ ਕਿਹਨੂੰ ਵੋਟਾਂ ਪਾਉਣਾ ਪਰ ਮੇਰੇ ਪਿੰਡ ਦੇ ਇਸ ਪਿੰਡ ਦੇ ਜੰਪਲ ਹੋਣ ਦੇ ਨਾਲ ਤੇ ਬਾਬੇ ਰਮਾ ਨੇ ਵਾਲੀਬਾਲ ਖੇਡੀ ਐ ਉਦੋਂ ਜੰਡ ਹੁੰਦੇ ਸੀ ਫੀਲ ਬਲਾਮਣ ਵੀ ਖੇਡੀ ਐ ਮੈ ਸਚਾਰੀਆਂ ਹੋਈਆਂ ਨੇ ਆ ਨਾਲੇ ਵਿੱਚ ਦੀ ਲੰਗੇ ਹੋਏ ਆ ਇੱਕ ਦੂਜੇ ਨਾਲ ਪਿਆਰ ਹੈ ਇੱਕ ਦੂਜੇ ਨਾਲ ਪੜੇ ਹੋਏ ਆ ਅੱਜ ਸੇ ਸਕੂਲ ਚ ਹਰਮਜੀਤ ਬੈਠਾ ਹੈ ਸਾਡੇ ਵੀ ਕੋਈ ਇੱਧਰਲਾ ਬੇੜਾ ਜਾਂ ਉੱਧਰਲਾ ਸਿੱਧੂ ਪੱਤੀ ਮਾਨਾ ਪੱਤੀ ਕੁਝ ਨਹੀਂ ਹੈਗਾ ਛੋਟੇ ਪਿੰਡ ਨੂੰ ਤਾਂ ਪਰਮਾਤਮਾ ਨੇ ਐਡਾ ਵੱਡਾ ਮਾਣ ਦਿੱਤਾ ਛੋਟੇ ਪਿੰਡ ਦਾ ਮੁੱਖ ਮੰਤਰੀ ਬਣ ਗਿਆ ਇਤੋਂ ਤਾਂ ਹੋਰ ਕਿਹੜੀ ਪੱਤੀ ਚਾਹੀਦੀ ਤੁਹਾਨੂੰ ਮੈਂ ਜੋਨਾ ਹੁੰਦਾ ਕਹਿੰਦਾ ਹੁੰਦਾ ਸੀ ਇੱਥੇ ਬਜ਼ੁਰਗ ਬੈਠੇ ਹੋਣੇ ਕਈਆਂ ਦੇ ਯਾਦ ਵੀ ਹੋਣਾ ਵੀ ਇਹੋ ਜਿਹਾ ਕੁਝ ਕਰੂੰਗਾ ਲੋਕ ਪਿੰਡ ਦੇਖਣ ਆਇਆ ਕਰਨਗੇ ਆਪਣਾ ਆਉਂਦੇ ਨੇ ਨਾ ਫਿਰ ਉਹ ਯਾ ਪਿੰਡ ਹੈ ਲੋਕ ਆਉਂਦੇ ਆ ਨਾ ਫੋਟੋ ਖਿਚਾਉਣ ਵੀ ਆ ਪਿੰਡ ਆ ਯਾਰ ਇਹਨਾਂ ਨੇ ਕੀਤਾ ਕੰਮ ਇਹ ਉਹ ਮੇਰਾ ਕੰਮ ਨਹੀਂ ਕੰਮ ਤੁਸੀਂ ਕੀਤਾ ਮੈਂ ਅੱਜ ਵੀ ਕਹਿਣਾ ਮੇਰੀ ماں ਸਿਰ ਮੈਨੂੰ ਚੰਮਣ ਵਾਲੀ ਆ ਰਹਿੰਦਾ ਮੈਂ ਹੋਰ ਮਾਮਾ ਚੰਮ ਰਹਿੰਦਾ ਮੈਂ ਨਰੇਗਾ ਵਾਲੀਆਂ ਚਾਹ ਰਹਿੰਦਾ ਮੈਂ ਹੋਰ ਬਹੁਤ ਧੁਖੀ ਮਾਵਾਂ ਪਈਆਂ ਧਰਤੀ ਤੇ ਮੇਰੀ ਮਾਂ ਤਾਂ ਸੁਖੀ ਐ ਵਧੀਆ ਰੋਟੀ ਖਾਂਦੀ ਐ ਦੋਨੇ ਟਾਈਮ ਕਹਲੀ ਵੀ ਜਨਾ ਉਹਦੇ ਕੋਲੇ ਪੱਖਾ ਚੱਲਦਾ ਏ ਏਸੀ ਚੱਲਦਾ ਬਹੁਤ ਸਾਰੀਆਂ ਮਾਵਾਂ ਨੇ ਜਿਨ੍ਹਾਂ ਕੋਲੇ ਪੱਖਾ ਨਹੀਂ ਰੋਟੀ ਦਾ ਵੀ ਪੱਕਾ ਨਹੀਂ ਪਤਾ ਅਜ ਰਾਤ ਨੂੰ ਬੱਕੂ ਵੀ ਜਨਾ ਮੈਨੂੰ ਉਹਨਾਂ ਦਾ ਫਿਕਰ ਉਹ ਮੈਥੋਂ ਉਮੀਦ ਕਰਦੀਆਂ ਨੇ ਇਹ ਜਿਹੜਾ ਇਹ ਚੁਣਿਆ ਨਵਾਂ ਮੁੰਡਾ ਇਹ ਸਾਡਾ ਕੁਝ ਕਰੂਗਾ ਸਾਨੂੰ ਨੌਕਰੀ ਦੇਊਗਾ ਸਾਡੇ ਘਰ ਦੀ ਕਰਜ਼ੇਦਾਰੀ ਲੀਹ ਤੇ ਚੜ ਜਾਊਗੀ ਮੈਨੂੰ ਬਹੁਤ ਰੋਜ਼ ਚਿੱਠੀਆਂ ਵੀ ਆਉਂਦੀਆਂ ਨੇ ਮਾਵਾ ਮੇਰੇ ਨੇ ਵੀ ਆਉਂਦੀਆਂ ਤੁਸੀਂ ਮੁੰਡੇ ਪੜ੍ਹੇ ਲਿਖੇ ਹੋ ਤੁਸੀਂ ਉੱਤੇ ਵੀ ਦੇਖਦੇ ਹੋ ਬਰੋਦੀ ਵੀ ਬਹੁਤ ਹੈ ਉਹਨਾਂ ਨੇ ਤਾਂ ਕਰਨੇ ਕਰਨਾ ਹੁਣ ਜਿਹਨੂੰ ਕੁਝ ਨਹੀਂ ਮਿਲਿਆ ਤਾਂ ਜਿਨ੍ਹਾਂ ਦੀ ਆਪਾਂ ਗੱਡੀ ਲਈ ਤੋ ਲਾਤੀ ਭਈ ਉਹ ਹੁਣ ਟਿੱਕ ਕੇ ਥੋੜੀ ਬਹਿਣ ਗਈ ਹੁਜੇ ਸੱਪ ਵੀ ਮਾਰੀਏ ਜਿੰਨਾ ਮਰਜੀ ਸਿਰ ਆਲੇ ਪਾਸੇ ਕੁੱਟ ਲੀਏ ਅੱਧਾ ਕੰਡਾ ਕੂਛ ਤਾਂ ਹੀ ਲੀ ਜਾਂਦੀ ਰਹਿੰਦੀ ਐ ਤੂੰ ਹੁਣ ਕੂਛ ਤਾਂ ਹੀ ਨੂੰ ਉਹਨਾਂ ਦੇ ਉਹਨੂੰ ਕੀ ਕਰੀਏ ਉਹਨਾਂ ਨੂੰ ਸਿਰ ਤਾਂ ਕੁੱਟਦੇ ਤੁਸੀਂ ਸਿਰ ਤਾਂ ਕੁੱਟਦੇ ਕਰੀ ਜਾਣੋ ਪਰਵਾਹ ਨਾ ਕਰਿਆ ਕਰੋ ਐ ਜੇ ਗੱਲਾਂ ਦੀ ਆਇਆ ਤਾਂ ਫਿਰ ਜੇ ਆਪਣੇ ਹਾਥੀ ਆਉਂਦੇ ਹੁਣ ਤੱਕ ਨੂੰ ਲੱਗਦਾ ਨਹੀਂ ਮੈਂ ਕਦੇ ਵੇਖਿਆ ਆਪਣੇ ਪਿੰਡ ਬੰਨਾ ਹਾਥੀ ਆਉਂਦੇ ਹੁੰਦੇ ਸੀ ਪੰਡਤਾਂ ਵੀ ਲੈ ਗਏ ਸੀ ਕੁੱਤੇ ਭੌਂਕਦੇ ਸੀ ਹਾਥੀ ਨੂੰ ਕੋਈ ਫਰਕ ਪੈਂਦਾ ਸੀ ਆ ਉਹ ਭੁਲਾ ਜਾਂਦਾ ਸੀ ਉਹ ਬਲਕਿ ਕੁੱਤਿਆਂ ਨੂੰ ਪੈਂਦਾ ਸੀ ਕਿਉਂਕਿ ਜਦੋਂ ਹਾਥੀ ਦੂਜੀ ਗਲੀ ਚ ਵਰ ਜਾਂਦਾ ਸੀ ਕੁੱਤਿਆਂ ਦੀ ਗਲੀ ਖਤਮ ਹੋ ਜਾਂਦੀ ਸੀ ਉਹ ਮੁੜ ਜਾਂਦੇ ਸੀ ਕਿ ਗਾਹਾਂ ਹੁਣ ਦੂਜੇ ਪੁੱਤੇ ਆ ਗਏ ਭਾਰ ਦੇਣਗੇ ਨਹੀਂ ਤਾਂ ਹਾਥੀ ਨੂੰ ਕੋਈ ਫਰਕ ਨਹੀਂ ਪੈਂਦਾ ਇੱਧਲੀ ਗਲੀ ਦੇ ਨੇ ਜਾਂ ਉੱਧਰਲੀ ਗਲੀ ਦੇ ਨੇ ਹਾਥੀ ਭੁਲਾ ਜਾਂਦਾ ਉਹਦੀ ਮਸਤੀ ਚੱਲ ਜੇ ਤੁਸੀਂ ਸੱਚੇ ਹੋ ਤਾਂ ਸੱਚੇ ਤੁਰੇ ਜਾਓ ਕੌਣ ਹਲਾ ਤੂੰ ਕਮਾ ਦਾ ਲਾਲ ਤੁਨੂੰ 250 ਸਾਲ ਹੋ ਗਏ ਆਪਣੀ ਸਰਕਾਰ ਨੂੰ 1 ਰੁਪਏ ਦਾ ਲੱਗਿਆ ਲਾਲ ਅੱਛਾ 1 ਰੁਪਏ ਦਾ ਨੀ ਤਾਂ ਮੈਂ ਅੱਜ ਸਾਰੇ ਪਿੰਡ ਦੀ ਜਮੀਨ ਖਰੀਦ ਲੈਂਦਾ ਮੈਂ ਕਲਾਕਾਰੀ ਵੇਲੇ ਖਰੀਦ ਲੈਂਦਾ ਉਹ ਮੈਨੂੰ ਤਾਂ ਕਿਸੇ ਨੇ ਦੱਸਿਆ ਅੱਜ ਕਹਿੰਦੇ ਤੇਰਾ ਪ੍ਰਦਾਤਾ ਹੁੰਦਾ ਸੀ ਬਿਸ਼ਨਾ ਬਿਸ਼ਨ ਸਿੰਘ ਆਪਣੇ ਪਿੰਡ ਕਾਰ ਪੈ ਗਿਆ ਕਹਿੰਦੇ ਵੀ ਆਪਣੇ ਪਿੰਡ ਦੀ ਜ਼ਮੀਨ ਦੋ ਕਰਾਂ ਕੁੜੀ ਹੁੰਦੀ ਸੀ ਇੱਕ ਪੰਡਤਾਂ ਕੋਲੇ ਇੱਕ ਕਰ ਪੰਡਤ ਕੋਲ ਜਿਹੜੇ ਆਪਣੇ ਇੱਕ ਸਾਥੇ ਕੋਲੇ ਕੋਈ ਆਲਾ ਕੋਲ ਕਹਿਣੇ ਹੁੰਦੀ ਸੀ ਪਰ ਕੁਇਸਤੀ ਨਹੀਂ ਹੁੰਦੀ ਤ ਸਾਡੀ ਸੁਭਾਅ ਅੱਜ ਛੋਲੇ ਪੈ ਗਏ। ਜਦੋਂ ਕਾਰ ਤੈ ਗਿਆ ਤਾਂ ਵਿਛਨੇ ਦਾਦੇ ਨੇ ਪਰਦਾਦੇ ਨੇ ਮਿਲ। ਸਾਰੇ ਪਿੰਡ ਨੂੰ ਕਹਿੰਦਾ ਸੀ ਛੋਲੇ ਚੱਕ ਲੈ। ਕੋਈ ਜ਼ਮੀਨ ਦੀ ਰਿਸ਼ਤੀ ਕਰਾਉਣ ਦੀ ਲੋੜ ਨਹੀਂ ਚੱਕ ਲੈ। ਰਾਣੇ ਬਿਲੋਂ ਕੇ ਬੈਠੇ ਸੈਂ ਇਹਨਾਂ ਨੂੰ ਪਤਾ ਹੋ ਉਹਨਾਂ ਦਾ ਪਤਾ ਨਹੀਂ। ਲੋਕਾਂ ਦੀ ਸੇਵਾ ਹੀ ਉੱਤੋਂ ਵੱਡੀ ਦਾ ਕੋਈ ਸਰੋਂ ਸੇ ਪਰਦਾਦੇ ਲਈ ਪੁੰਨ ਖੱਟਿਆ ਹੋਇਆ ਮੈਂ ਖਾ ਰਿਆ। ਵੇ ਡੀ ਵੱਡੀ ਪੋਜੀਸ਼ਨ ਚ ਚਾਹਤਾਂ ਨਹੀਂ। ਸੋ ਮੈਂ ਤੁਹਾਨੂੰ ਇਹ ਕਹਿਣਾ ਹਰੀਆ ਖੜਾ। ਖਲਾਮ ਕਰ ਮੰਗਾ ਕਰ ਸਾਰੇ ਆ ਮੁੰਡੇ ਅਮਰੀਕੜਾ ਸਾਰੇ ਮੇਰੇ ਦੋਸਤ ਨੇ ਤਰੋਂ ਮੇਰੇ ਨਾਲ ਖੇਡੇ ਆ ਕੋਈ ਖੇਡਿਆ ਕੋਈ ਨੂੰ ਖੇਡਣਾ ਨਹੀਂ ਆਉਂਦਾ ਸੀ ਕਹਿੰਨਾ ਸਿਰਫ ਪਾਂਵੀ ਹੋਈਆਂ ਨੇ ਤੇ ਦੋ ਘਟ ਖਾਦੀ ਵੀ ਐ ਕਿਸੇ ਦੇ ਲਾਈਆਂ ਵੀ ਨੇ ਚਾਰ ਤੇ ਇਹ ਤਾਂ ਫਿਰ ਬਚਪਨ ਹੈ ਨਾ ਮਾਲmeida ਇਹ ਤੋਂ ਬਿਨਾਂ ਤਾਂ ਗੱਲ ਫੜਦੀ ਨਹੀਂ ਤੁਸੀਂ ਕਰਕੇ ਮੈਂ ਕਹਿਣਾ ਅੱਜ ਤੁਹਾਡੇ ਕੋਲੇ ਮੌਕਾ ਹੈ ਪਿੰਡ ਦੇ ਵਿੱਚ ਜੇ ਕੋਈ ਕੰਗੇ ਬੰਦੇ ਤੇ ਸੈਂਪੀ ਬਣ ਗਏ ਤੇ ਮੈਂਬਰਾਂ ਤੇ ਸੈਂਪੀ ਬਣੇ ਸਾਰੇ ਆਪਣੇ ਪਿੰਡ ਦੇ ਬਹੁਤ ਵਾਰ ਨੇ ਸਾਰੇ ਹੀ ਬਹੁਤ ਵਾਰ ਨੇ ਪੰਚਾਇਤ ਬਣਾਓ 5 ਲੱਖ ਰੁਪਏ ਦਾ ਬੈਸੀ ਨਾਮ ਹੈ ਗਵਰਨਮੈਂਟ ਵੱਲੋਂ ਬਾਕੀ ਜਿਹੜੀਆਂ ਵੀ ਮੰਗਾਂ ਆਪਣੇ ਪਿੰਡ ਤੇ ਮੰਨ ਕੋਈ ਰਹਿ ਹੀ ਨਹੀਂ ਸਕਦੀ ਆਪਣੇ ਪਿੰਡ ਦੀ ਮੰਗ ਤਾਂ ਮੈਂ ਕੋਈ ਰਹਿਣੀ ਦੰਡਾ ਜੋ ਵੀ ਪਿੰਡ ਚਾਹੂਗਾ ਮੈਂ ਹਰੇਕ ਸਾਰੇ ਪੰਜਾਬ ਵਾਸਤੇ ਕੀਤਾ ਹੋਇਆ ਹੈ ਕਿਉਂਕਿ ਮੈਂ ਮੁੱਖ ਮੰਤਰੀ ਕੋਲ ਸਤਾਜਦਾ ਨਹੀਂ ਹੈਗਾ ਮੈਂ ਸਾਰੇ ਪੰਜਾਬ ਦਾ ਹੀ ਹਾਂ ਤਾਂ ਮੇਰੇ ਕੋਲੇ ਹੁਣ ਤੱਕ 2-300 ਤੋਂ ਜ਼ਿਆਦਾ ਪਿੰਡਾਂ ਦੀ ਲਿਸਟ ਹੈ ਜਿਨ੍ਹਾਂ ਨੇ ਸੰਘਰਸ਼ ਕੀਤਾ ਅੱਜ ਸੀਚੇਵਾਲ ਪਿੰਡ ਦੀ ਆਈ ਹੈ ਪੰਜਵੀਂ ਵਾਰ ਸੰਘਰਸ਼ ਹੋਈ ਜਿਹੜਾ ਸੰਤਪਾਪ ਸੀਚੇਵਾਲ ਆਪਣੇ ਰਾਸ ਸਭਾ ਦੇ ਮੈਂਬਰ ਉਹਨਾਂ ਦੇ ਪਿੰਡ ਪੰਜਵੀਂ ਵਾਰ ਸਹਿਮਤੀ ਹੋਈ ਹੈ ਇੱਕੋ ਸਰਪਾਈਸ ਪੀ ਉਹ ਬੰਦਾ ਪੰਜਵੀਂ ਵਾਰ ਬਣਿਆ ਜੇ ਦਾ ਮਤਲਬ ਪਿੰਡ ਚ ਇੱਕ ਹੈ ਉਹ ਪਿੰਡ ترقی ਕਰ ਜਾਂਦੇ ਆ ਫਿਰ ਜਦੋਂ ਪੰਚਾਇਤਾਂ ਇਹ ਕਹਿਣ ਕਿ ਅਸੀਂ ਤਾਂ ਪੈਸੇ ਨਹੀਂ ਲੱਗਣ ਦੇਣਾ ਜੀ ਜੇ ਪੈਸਾ ਲੱਗਿਆ ਤਾਂ ਆਪਣੀ ਹੀਠੀ ਹੈ ਫਿਰ ਨਹੀਂ ਪਿੰਡ ترقی ਕਰ ਸਕਦਾ ਫਿਰ ਜੇ ਕਿਸੇ ਪਿੰਡ ਦੇ ਮੁੰਡੇ ਨੂੰ ਜਾਂ ਕੁੜੀ ਨੂੰ ਨੌਕਰੀ ਮਿਲੂਗੀ सरपंच ਮੋਰ ਲਾਉਣ ਦੇ ਪੈਸੇ ਮੰਗੂਗਾ ਕਿਉਂਕਿ सरपंच ਨੇ ਆਪ 40 ਲੱਖ ਲਿਆ ਹੁੰਦਾ ਨਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ 5 ਸਾਲ ਤੁਹਾਨੂੰ ਵੇਚੂਗਾ ਇਹ ਵੀ ਦੇਖ ਲਿਓ ਜੇ ਤੁਸੀਂ ਪੈਸੇ ਲੈ ਕੇ ਵੋਟਾਂ ਪਾਓਗੇ ਤਾਂ ਜਦੋਂ ਕੋਈ ਕੰਮ ਹੋਇਆ ਤੁਸੀਂ ਉਸ ਐਮਐਲਏ ਕੋਲੇ ਮੰਤਰੀ ਕੋਲੇ ਜਾਂ सरपंच ਕੋਲੇ ਜਾਓਗੇ ਇਹ ਕੰਮ ਹੈ ਉਹ ਕਹੂਗਾ ਜੀ 10000 ਰੁਪਏ ਲਗੋ ਤੁਸੀਂ ਕਹੋਗੇ ਜੀ ਇਸ ਤਾਂ ਤੁਹਾਨੂੰ ਵੋਟਾਂ ਪਾਈਆਂ ਸੀ ਉਹ ਗੋਵੇ ਜੀ ਜੋ ਤੁਹਾਡਾ ਉਹ ਤੋਂ ਵੋਟਾਂ ਮਿਲੇ ਰੇਟ ਸੀ ਉਹ ਤੋਂ ਤੁਹਾਨੂੰ ਦਿੱਤਾ ਸੀ ਹੁਣ ਜਿਹੜਾ ਸਾਡਾ ਰੇਟ ਹੈ ਉਹ ਹੁਣ ਤੁਹਾਨੂੰ ਦੇਇਆ ਪਿਆ ਕੀ ਕੀ ਬੋਲੋਗੇ ਜੀ ਉੱਥੇ ਨੀਵੀਂ ਪਾ ਕੇ ਮੁੜਿਆ ਹੋਗੇ ਨਾ ਇਸ ਕਰਕੇ ਵੋਟ ਨੂੰ ਐ ਨਾ ਸਮਝੋ ਵੀ ਇੱਕ ਵੋਟਰ ਕਾਰਡ ਹੈ ਚਲ ਫੜਾ ਦੇ ਇਹਨੂੰ ਫੜਾ ਦੇ ਮਾਮੇ ਨੂੰ ਫੜਾ ਦੇ ਮਾਸਟਰ ਨੂੰ ਫੜਾ ਦੇ ਚੰਗੇ ਬੰਦੇ ਚੁਣ ਲੋਗੇ ਪੀੜੀਆਂ ਬਦਲ ਜਾਣਗੀਆਂ ਆ ਗਰੀਬੀ ਚੱਕੀ ਜਾਊਗੀ ਘਰਾਂ ਚੋਂ ਜਿੰਨੇ ਮਰਜ਼ੀ ਹਰੇ ਕਾਰਡ ਲਾਲ ਕਾਰਡ ਮੀਲੇ ਕਾਰਡ ਪੀਲੇ ਕਾਰਡ ਬਣਾ ਲਓ ਗਰੀਬੀ ਨਹੀਂ ਚੱਕੀ ਜਾਣੀ ਆ ਗਰੀਬੀ ਉਹ ਚੱਕੀ ਜਾਣੀ ਆ ਜਦੋਂ ਗਰੀਬਾਂ ਦੇ ਚਮਾਕ ਪੀ ਐਚ ਵੀ ਕਰਨਗੇ ਐਲ ਐਲ ਵੀ ਕਰਨਗੇ ਆਈ ਆਈ ਟੀ ਕਰਕੇ 2 2 ਲੱਖ ਦੀਆਂ ਤਰਗਾਹਾਂ ਤੇ ਜਦੋਂ ਨੌਕਰੀਆਂ ਲੱਗਣਗੇ ਉਦੋਂ ਗਰੀਬੀ ਚੱਕੀ ਜਾਂਦੀ ਆ ਆਪਣੇ ਪਿੰਡ ਦੇ ਵੀ ਮੈਂ ਕਈ ਨੌਕਰੀਆਂ ਜਦੋਂ ਦੇਣਾ ਆਪਣੇ ਪਿੰਡ ਦੇ ਵੀ ਮੈਨੂੰ ਮਿਲੇ ਕਿੰਨੀਆਂ ਨੌਕਰੀਆਂ ਮਿਲੀਆਂ ਆਪਣੇ ਪਿੰਡ ਅਮਰੇ ਗੁਲੀਏ ਦਾ ਪਰਿਵਾਰ ਮਿਲਿਆ ਮੈਨੂੰ ਭੈਣ ਭਾਈ ਮਿਲੇ ਹੁਣ ਦੋ ਭੈਣ ਭਾਈ ਨੇ ਹੈ ਬਹੁਤ ਜ਼ਿਆਦੇ ਮਿਲੇ ਲੇਕੋ ਪਹਿਲਾਂ ਕਦੀ ਮਿਲੀ ਨਾ ਮੈਂ ਇਹ ਦੇਖਾਂ ਕਿ ਮੇਰੇ ਪਿੰਡ ਦਾ ਇਹਨੂੰ ਛੇਤੀ ਦੇਣੀ ਹੈ ਪਰ ਕੇ ਆ ਜਾਓ ਜਿਹੜੇ ਮਰਜੀ ਪਿੰਡ ਦੇ ਹੋ ਮੇਰਾ ਤੋੜਾਲ ਵੀ ਮੇਰੇ ਹੀ ਹੈ ਧਰਮਗੜ ਮੇਰਾ ਗੋਦਰਾ ਪਹਾੜ ਦਾ ਗੜਤੀ ਮੇਰੇ ਨੇ ਕਣਕੜ ਮੇਰਾ ਗੰਡੂਆ ਮੇਰਾ ਭਲੇੜਾ ਮੇਰਾ ਅਮਰੂ ਬੋੜੜਾ ਵੀ ਮੇਰਾ ਝਾੜੋ ਮੇਰਾ ਢੱਡਰੀਆਂ ਸਾਹੋ ਕੇ ਆ ਵੀਰ ਗਾਂ ਖਿਆੜਾ ਜਿੱਦ ਨੂੰ ਮਾਦੀ ਲੰਘ ਜੋ ਮੇਰੇ ਹੀ ਪਿੰਡ ਨੇ ਸਾਗੇ ਇਹਨਾਂ ਦੇ ਪਿੰਡਾਂ ਦੇ ਮੁੰਡੇ ਵੀ ਤੇ ਚਾਹੁੰਦੇ ਹੋਣਗੇ ਕੁੜੀਆਂ ਵੀ ਚਾਹੁੰਦੇ ਹੋਣੇ ਅਸੀਂ ਵੀ ਤਰੱਕੀ ਕਰੀਏ ਇਹ ਥੋੜੀ ਐ ਕਿ ਜਿਹੜੇ-ਜਿਹੜੇ ਪਿੰਡ ਦਾ ਲੀਡਰ ਬਣ ਗਿਆ ਬਸ ਉਹੀ ਪਿੰਡ ਤਰੱਕੀ ਕਰੂਗਾ ਸਾਡੇ ਪਿੰਡ ਦੇ ਵੀ ਆ ਜਾਣ ਮੈਂ ਕੋਈ ਜਮਾਂ ਨਹੀਂ ਕਰਿਆ ਕਰਦਾ ਉਹ ਵੀ ਆ ਜਾਣ ਮੈਨੂੰ ਬੱਚੇ ਮਿਲੇ ਉੱਥੇ ਮੈਂ ਆਉਂਦਾ ਸੀ ਕਹਿੰਦੇ ਅਸੀਂ ਪੜਾਂਗੇ ਜੀ ਪੜ ਕੇ ਤੁਹਾਡੇ ਤੋਂ ਨੌਕਰੀ ਲਾਵਾਂਗੇ ਕਿੰਨਾ ਵਧੀਆ ਬੱਚਿਆਂ ਨੂੰ ਇੱਕ ਮਿਲਿਆ ਹੋਇਆ ਹੈ ਕਿ ਅਸੀਂ ਪੜਾਂਗੇ ਵਿਦਿਆਮਨੁੱਖ ਦਾ ਤੀਜਾ ਨੇਤਰ ਹੈ ਬਾਬਾ ਸਾਹਿਬ ਮੇਲਕਰ ਨੇ ਕਿਹਾ ਕਿ ਜਿਹੜੀ ਵਿੱਤਿਆ ਉਹ ਸੇਰ ਨਹੀਂ ਤੇ ਦੁੱਧ ਵਰਗੀ ਹੈ ਜਿਹੜਾ ਉਹਨੂੰ ਪੀ ਲੂਗਾ ਉਹ ਤੁਹਾਡੂ ਵੀ ਤੁਹਾਡੂ ਉਹਨੇ ਦਹਾੜ ਮਾਰਨੀ ਆ ਮਾਰਨੀ ਵੱਡੇ ਬਣੋ ਕੀ ਗੱਲ ਜੇ ਤੁਹਾਡੇ ਪਿੰਡ ਦਾ ਮੁੱਖ ਮੰਤਰੀ ਬਣ ਸਕਦਾ ਤੇ ਤੁਹਾਡੇ ਪਿੰਡ ਦੇ ਵੱਡੇ ਵੱਡੇ ਅਫਸਰ ਕਿਉਂ ਨਹੀਂ ਬਣ ਸਕਦੇ ਆਪ ਕਰਾ ਜੋਖਿਓ ਆ ਮੈਨੂੰ ਕੋਈ ਸਪੈਸ਼ਲ ਫੈਸਿਲਟੀਆਂ ਮਿਲੀਆਂ ਸੀ ਨਵੀਂ ਤਾਂ ਇਥੇ ਹੁੰਦਾ ਸੀ ਐਸਾ ਸੂਚਾ ਪੜਿਆ ਹੋਇਆ ਮੈਨੂੰ ਪੜਾਇਆ ਸੀ ਮੇਰੇ ਬਾਪੂ ਨੇ ਮੈਂ ਨਾਲੇ ਵਾਲੇ ਪਰਲੇ ਪਾਸੇ ਖੇਤ ਉਥੇ ਖੇਤੀ ਕੀਤੀ ਹੈ ਫੇਰੂਆਣੇ ਕੀਤੀ ਹੈ ਢਾਹ ਵਾਲੇ ਕੀਤੀ ਹੈ ਕੱਪੜਾ ਵਾਲੇ ਕੀਤੀ ਹੈ ਕੱਸੀ ਵਾਲੇ ਕੀਤੀ ਹੈ ਉਹ ਸਾਰਾ ਮੈਦਾ ਜਾਣਦੇ ਸਾਰੇ ਨਾਲ ਕਰੇ ਨੇ ਅੱਜ ਵੀ ਆਹ ਜੇ ਟਰੈਕਟਰ ਦੀ ਡੈਨਮੋ ਖੋਲ ਕੇ ਦੁਬਾਰੇ ਬੰਦ ਕਰਨਾ ਮੈਨੂੰ ਹਾਂ ਲਿਫਟ ਵਾਲੀ ਬੋਕੀ ਪਾੜ ਜਾਂਦੀ ਇੱਥੇ ਇੱਥੇ ਪੈਂਦਾ ਉਹਨੂੰ ਤਾਰ ਇੱਥੇ ਉਹਨਾਂ ਬਾਅਦ ਚ ਪਤਾ ਲੱਗਦਾ ਵੀ ਘੁਰ ਤੱਕ ਮੰਗਰੋ ਬਾਲਾ ਹੋ ਗਿਆ ਅੱਜ ਬਾਰੇ ਕੋਲੇ ਆਉਂਦੇ ਜਰ ਇਹ ਕੀ ਹੋ ਗਿਆ ਜਦੋਂ ਐਂ ਚੱਕਦੇ ਸੀ ਹੁਣ ਤਾਂ ਆ ਗਈਆਂ ਨਾ ਐਂ ਵਾਲੀ ਉਦੋਂ ਐਂ ਵਾਲੀ ਸੀ ਸਿੱਖਤੀ ਖੇਧਾਰ ਹੋ ਰਹੀ ਸੀ ਲਿਫਟ ਵਾਲੀ ਕੋਕੀ ਪਾੜ ਗਈ ਉਹ ਉਹਨਾਂ ਨਾਲ ਸੱਚ ਵੀ ਕੰਮ ਕੀਤਾ ਇੱਕ ਵਾਰ ਦੋਲੇ ਰੇੜੇ ਚਲਾਏ ਹੋਏ ਨੇ ਘੱਟੇ ਵੀ ਚਲਾਏ ਹੋਏ ਨੇ ਮੈਂ ਤਾਂ ਬੋਥੇ ਵੀ ਦੇਖੇ ਹੋਏ ਨੇ ਕੁਦਰਤ ਨੇ ਸਾਰਾ ਕੁਝ ਦਿਖਾਤਾ ਇਸੇ ਕਰਕੇ ਮੈਂ ਤੁਹਾਡੇ ਕੋਲੇ ਆਇਆ ਦੁਬਾਰੇ ਕਿ ਮੈਂ ਥੱਲੋਂ ਦੇਖਿਆ ਹੋਇਆ ਸਾਰਾ ਕੁਝ ਜਿਹੜੇ ਜਿਹੜੇ ਤਾਹਾਂ ਤੋਂ ਤਾਹਾਂ ਹੀ ਬਣ ਜਾਂਦੇ ਉਹਨਾਂ ਨੂੰ ਇਹ ਪਤਾ ਲੱਗਦਾ ਜਿਉਂਦੇ ਪਿੰਡ ਜਾਣ ਲੱਗੀ ਫਿਰਾਂ ਕੱਲ ਖ਼ਬਰਾਂ ਚ ਖ਼ਬਰ ਲੱਗੀ ਆ ਕਿ ਹੁਣ ਤੱਕ ਕਿਸੇ ਮੁੱਖ ਮੰਤਰੀ ਦੇ ਪਿੰਡ ਸਰਜੰਮਤੀ ਨਹੀਂ ਲੋਕ ਪਿੰਡ ਗਈ ਨਹੀਂ ਕਦੇ 40 ਸਾਲ ਤੋਂ ਬਾਅਦ ਲਾਉਦੇ ਪਿੰਡ ਸਰਪੰਚ ਹੀ ਜਿੱਤਿਆ ਜੀ ਕਾਂਗਰਸੀ ਜਿੱਤਿਆ ਆਪ ਨਹੀਂ ਜਿੱਤਿਆ ਲੋਕ ਪਿੰਡ ਗਈ ਨਹੀਂ ਕਦੇ ਜੀ ਤੁਸ ਸੁਖ ਚ ਕਦੇ ਗਈ ਨਹੀਂ ਜੀ ਪਿੰਡ ਵਾਲੇ ਕਹਿੰਦੇ ਠੀਕ ਹੈ ਪਰ ਰਹਿ ਤੂੰ ਨਾ ਤਾਂ ਵੱਡਾ ਜਿੰਨਾ ਵੱਡਾ ਕੋਈ ਨਹੀਂ ਤੇ ਮੈਂ ਇਹ ਸੋਣਾ ਮੈਂ ਤੁਹਾਨੂੰ ਕੋਈ ਦਵਾਈ ਨਹੀਂ ਪੋਣਾ ਮੈਂ ਪਿਆਦਾ ਮੁਕਮਕੀ ਮੈਂ ਕਵਾਨੀ ਪਾਸਾ ਦਾ ਨਾ ਹੀ ਮੈਂ ਉਸ ਗੱਲ ਦੇ ਹੱਕ ਚਾ ਕੇ ਬੋਲੀਆਂ ਲਾਉ ਤੇ 2 ਕਰੋੜ ਰੁਪਏ ਦਿੱਤਾ ਜੀ ਸਰਪੰਚ ਬਣ ਜਾਪੇ ਤਾਂ ਪੈਸੇ ਨਹੀਂ ਬਣ ਜਾਣਗੇ ਫਿਰ ਤਾਂ ਐਮਐਲਏ ਵੀ ਚੁਣ ਲਿਆ ਕਰੂੰਗਾ ਕਿ ਉਹਨਾਂ ਨੂੰ 5 ਕਰੋੜ ਦੇ ਦੂੰਗਾ ਮੈਂ ਐਮਐਲਏ ਤੇ ਗਰੀਬਾਂ ਦਾ ਕਿਧਰ ਗਿਆ ਹੱਕ ਗਰੀਬੀ ਬਣ ਸਦਾ ਸਰਪੰਚ ਜਿਨ ਜਿਨਾਂ ਲੋਕ ਨੇ ਡੈਮੋਕ੍ਰੇਸੀ ਕਹਿੰਦੇ ਆ ਜਿਨਾਂ ਲੋਕ ਨੇ ਉਹ ਬਣੂਗਾ ਇਹ ਥੋੜੀ ਜਿਹੀ ਕੋਲ ਪੈਸੇ ਨੇ ਉਹ ਬਣੂਗਾ ਜਾਣੇ ਬਣੂ ਪਿੰਡ ਦਾ ਨਾਮ ਬਹੁਤ ਵੱਡਾ ਉੱਚਾ ਹੋ ਜੂਗਾ ਕੱਲ ਨੂੰ ਆਖਰੀ ਦਿਨ ਕਾਗਜ਼ ਕੋਈ ਹੋਰ ਨਾ ਭਰਿਓ ਜਿਨੇ ਕੋਈ ਭਰਤੇ ਮੇਰੇ ਹੱਥ ਬਣ ਕੇ ਬੈਠੇ ਉਹ 7 ਤਰੀਕ ਨੂੰ ਵਾਪਸ ਲੈ ਕੇ ਪਿੰਡ ਦਾ ਟੌਰ ਬਣਾਓ ਮੈਂ ਵੀ ਫਿਰ ਇਹ ਕਹਿਣ ਜੁਗਾ ਹਾਂਗਾ ਕਿ ਟੁਟ-ਟੁਟ ਮੈਂ ਆਪਦੇ ਪਿੰਡ ਦਾ ਕਰਾ ਲਈ ਨਹੀਂ ਤਾਂ ਕਹਿਣਗੇ ਤੂੰ ਪਹਿਲਾਂ ਆਪਦੇ ਪਿੰਡ ਕਰਾ ਹਾਲਾ ਕਿ ਮੈਨੂੰ ਉਹਨੇ ਡਾਕਟਰ ਨੇ ਕਿਹਾ ਕਿ ਜਿਆਦਾ ਟਰੈਵਲ ਨਹੀਂ ਕਰਨਾ ਲੰਬੀ ਯਾਤਰਾ ਨਹੀਂ ਕਰਨੀ ਪਰ ਮੈਂ ਕਿਹਾ ਨਹੀਂ ਯਾਰ ਪਿੰਡ ਜਾ ਕੇ ਤਾਂ ਮੈਨੂੰ ਦਵਾਈ ਵੀ ਮਿਲੂਗੀ ਪਿੰਡ ਦੇ ਲੋਕਾਂ ਨਾਲ ਮਿਲ ਕੇ ਤਾਂ ਮੈਂ ਠੀਕ ਹੀ ਹੋਊਗਾ ਕਿਉਂਕਿ ਇੱਥੋਂ ਤਾਂ ਗਿਆ ਹੈ ਸੋ ਆਪਣੀ ਮਿੱਟੀ ਚਾਉਣਾ ਆਪਣੇ ਲੋਕਾਂ ਚਾਉਣਾ ਤਾਂ ਵੱਡੀ ਗੱਲ ਹੈ ਮੈਂ ਤਾਂ ਕਰਕੇ ਤੁਹਾਡੇ ਕੋਲ ਆਇਆ ਮੇਰਾ ਮੈਨੂੰ ਲੱਗਦਾ ਤੁਸੀਂ ਮੰਨ ਲਖੋਗੇ ਮਾਮਾ ਪੈਨਾ ਬੈਠਿਆ ਨੇ ਥੋੜੀ ਜਿਆਦਾ ਗੱਲ ਮੰਨਦੇ ਨਹੀਂ ਮੰਨਦੇ ਤੁਹਾਨੂੰ ਮਨਾਉਣੀ ਆਉਂਦੀ ਹੁੰਦੀ ਹੈ ਇੱਕਦੀ ਇੱਕਦੀ ਇੱਕਦੇ ਡੰਗ ਦੀ ਰੋਕ ਨੂੰ ਬੰਦ ਕਰਨੀ ਹੈ ਆਪ ਵੀ ਠੀਕ ਲੀ ਤੇ ਆ ਜੇ ਉਹ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਜਦੋਂ ਮੈਂ 14 ਤੇ ਖੜਾ ਹੋਇਆ ਸੰਗਰੂਰ ਤੋਂ ਮੈਂ ਲੌਂਗਵਾਰ ਦੇ ਇੱਕ ਪਿੰਡ ਚਲੇ ਗਿਆ ਮੋਟਾ ਮੰਗੜਾ ਵਾ ਤੇ ਮੈਨੂੰ ਮਾਹ ਪੈਣਾ ਮਿਲਿਆ ਇਹਨੇ ਬੁੱਧ ਤੇਰੇ ਨਾਲ ਹੀ ਆ ਸਾਡੇ ਧੀਆਂ ਬੁੱਧ ਵੀ ਤੇਰੇ ਨਾਲ ਹੀ ਨੇ ਚਲ ਜੂਨ ਸੁਦਰ ਜੇ ਜੇ ਨੌਕਰੀ ਨੌਕਰੀ ਮਿਲ ਜਾਣਗੇ ਬੁੱਧ ਮੈਂ ਕਿਹਾ ਹਾਂ ਜੀ ਕਹਿੰਦੇ ਪੁੱਤ ਤੇਰੇ ਤਾਏ ਹੋਰਾਂ ਨੂੰ ਸਮਝਾ ਕੇ ਜਾਈ। ਮੈਂ ਕਿਹਾ ਵੀ ਕੀ ਹੋ ਗਿਆ? ਕਹਿੰਦੇ ਬਸ ਗੈਸ ਦੇ ਸਿਲੰਡਰ ਨਾ ਬਣਨ। ਮੈਂ ਕਿਹਾ ਗੈਸ ਦੇ ਸਿਲੰਡਰ ਨਾ ਬਣਨ। ਇਹ ਕੀ ਹੁੰਦਾ? ਕਹਿੰਦੇ ਪੁੱਤ ਮਹੀਨਾ ਰਹਿ ਗਿਆ ਵੋਟਾਂ 'ਚ। ਉਹ ਕਹਿੰਦੇ ਸ਼ਰਾਬ ਚੱਲੂਗੀ ਖੁੱਲੀ। ਸਾਰੀਆਂ ਪਾਰਟੀਆਂ ਵੱਲੋਂ। ਉਥੇ ਇਕ ਥਾਂ 'ਤੇ ਲਾ ਲੈਣਗੇ। ਉਥੇ ਚੱਲੂ ਸ਼ਰਾਬ ਖੁੱਲੀ। ਫਿਰ ਜਦੋਂ ਤੇਰੇ ਤਾਏ ਹੋਰੀ ਪੀ ਕੇ ਡਿੱਗ ਪੈਂਦੇ ਨੇ ਫਿਰ ਉਹਨਾਂ ਨੇ ਜੀਪਾਂ ਰੱਖੀਆਂ ਹੋਈਆਂ ਨੇ ਕਰੇ ਛੱਡਣ ਨੂੰ ਕਣਕਾਰ ਮੁਰਿਆ ਕੇ ਤੇਰੇ ਤਾਏ ਹੋਰ ਉਹਨੂੰ ਐ ਸਿਲੰਡਰਾਂ ਵਾਂਗੂ ਐ ਰੋੜ ਕੇ ਛੱਡ ਕੇ ਜਾਂਦੇ ਨੇ ਮੈਂ ਤੇਰੇ ਤਾਏ ਹੋਰ ਨੂੰ ਕਹਿੰਦੀ ਗਏ ਤੇ ਸਿਲੰਡਰ ਨਾ ਬਣਨ ਬਾਕੀ ਕੁੱਝ ਜਿੱਤ ਜਾਗਾ ਮੈਂ ਜਿੱਤ ਵੀ ਗਿਆ ਤੇ ਮੈਂ ਵੀ ਤੁਹਾਨੂੰ ਬੇਨਤੀ ਕਰਦਾ ਸਾਰੇ ਪੰਜਾਬ ਨੂੰ ਬੇਨਤੀ ਕਰਦਾ মিডিਆ ਰਾਹੀਂ ਗਏ ਤੇ ਸਿਲੰਡਰ ਨਾ ਬਣਿਓ ਉਹ 15 ਦਿਨਾਂ ਬਾਅਦ ਉੱਤਰ ਜੂਗੀ ਉਹ 20 ਦਿਨਾਂ ਬਾਅਦ ਮੁੱਕ ਜੂਗੀ ਜਿਹਦੇ ਪਿੱਛੇ ਪਿੰਡ ਦਾ 5 ਸਾਲ ਦਾ ਫੈਸਲਾ ਲੱਗਦਾ ਦਿਨ ਲੱਗੂ ਬਾਅਦ ਵਿੱਚ ਤਾਂ ਆਵੇ ਰਹ ਜਾਂਦੇ ਨੇ ਚੰਗੇ ਬੰਦਿਆਂ ਨੂੰ ਚੁਣੋ ਜੇ ਵੋਟਾਂ ਪਾਉਣੀਆਂ ਵੋਟਾਂ ਕੋਲੋ ਚੰਗੇ ਪੜ੍ਹੇ ਲਿਖੇ ਮੁੰਡੇ ਬਾਹਰ ਪਿੱਚਾ ਉਹ ਸਿਸਟਮ ਦੇ ਗਾਲਾਂ ਕੱਢਣ ਦੀ ਲੋੜ ਨਹੀਂ ਬਾਅਦ ਚ ਅਖਬਾਰਾਂ ਪੜ੍ਹ-ਪੜ ਕੇ ਗਾਲਾਂ ਕੱਢੀ ਜਾਂਦੇ ਕੀ ਹੋ ਗਿਆ ਯਾਰ ਸਿਸਟਮ ਨੂੰ ਪਿੱਚ ਬੜੋ ਸਿਸਟਮ ਦੇ ਯਾਰ ਇਸ ਸਮਾਜ ਨੂੰ ਸਿਸਟਮ ਦਾ ਹੋਰ ਕੌਣ ਕਰੂਗਾ ਕੋਈ ਉਹਨਾਂ ਦੀ ਕੋਈ ਛੱਟ ਰੱਖਿਆ ਜੇ ਮੈਂ ਵੀ ਨਾ ਕਰਦਾ ਮੈਂ ਵੀ ਕਲਾਕਾਰ ਰਹਿੰਦਾ ਮੈਨੂੰ ਕੀ ਪ੍ਰੋਬਲਮ ਕੀ ਹੁਣ ਜੇ ਆਪਾਂ ਵਿੱਚ ਬੜੇ ਆ ਤਾਂ ਕੋਈ ਸੁਧਾਰ ਹੋਇਆ ਤਾਂ ਇਹ ਲਾਹੇ ਨੇ ਤਾਂ ਇਹਨਾਂ ਤੋਂ ਖੜਾ ਛੁੱਟਿਆ ਤਾਂ ਕੋਈ ਬਿਜਲੀ ਦਾ ਪ੍ਰਬੰਧ ਹੋਇਆ ਤਾਂ ਆਪਣੀਆਂ ਕੱਸੀਆਂ ਖਾਲ ਚੱਲੇ ਨੇ ਸੂਏ ਨਵੇਂ ਤਾਂ ਕੋਈ ਨੌਕਰੀਆਂ ਮਿਲਣ ਲੱਗੀਆਂ ਨੇ ਤਾਂ ਆਪਾਂ ਨੂੰ ਸੇ ਆਪ ਸਰਾਉਣ ਲੱਗੇ ਨੇ ਆਪਣੇ ਪਿੰਡਾਂ ਚ ਵੀ ਪਹਿਲਾਂ ਕਿੱਥੇ ਹੁੰਦੇ ਸੀ ਉਹ ਕਹਿੰਦਾ 5 ਸਾਲ ਤੂੰ 5 ਸਾਲ ਮੈਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿਦਾ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਚਲੋ ਚਲੀ ਜਾਂਦੇ ਹਾਂ ਤਾਂ ਸੋ ਮੈਂ ਕੋਈ ਵੀ ਕਿਸੇ ਕਿਸਮ ਦਾ ਦਬਾਅ ਪਾਉਣ ਨਹੀਂ ਆਇਆ ਤੁਹਾਡੇ ਤੇ ਤੇ ਤੁਸੀਂ ਸਹਿਮਤੀ ਕਰੋ ਪਰ ਮੈਨੂੰ ਉਮੀਦ ਹੈ ਕਿ ਤੁਸੀਂ ਮੇਰਾ ਮਾਨ ਰੱਖੋ ਜੇ ਕੋਈ ਹੈਗਾ ਇਕਮੈਂਟ ਚ ਹਰੇਕ ਨੂੰ ਹੱਕ ਹੈ ਹਰੇਕ ਦਾ ਹੱਕ ਹੈ ਡੈਮੋਕ੍ਰੇਸੀ 'ਚ ਹੀ ਮਜਾ ਹੈ ਇਹੀ ਡੈਮੋਕ੍ਰੇਸੀ ਦਾ ਨਜ਼ਾਰਾ ਹੈ ਕਿ ਉਧਰ ਹਰੇਕ ਨੂੰ ਆਪਣਾ ਪੱਖ ਰੱਖਣ ਦਾ ਹੱਕ ਹੈ ਜੇ ਕੋਈ ਕਦਰ ਬੰਦਾ ਪਿੰਡ 'ਚ ਹੈਗਾ ਜਿਹੜਾ ਕਹਿੰਦਾ ਵੀ ਮੇਰਾ ਆ ਪੱਖ ਹੈ ਉਹਨੂੰ ਵੀ ਨਾਲ ਜੋੜੋ ਕਿ ਯਾਰ ਤੇਰਾ ਵੀ ਮਾਨ ਸਰਕਾਰ ਪਿੰਡ 'ਚ ਨਹੀਂ ਹੋਊਗਾ ਵੱਧ ਕਰਾਂਗਾ ਪਰ ਪਿੰਡ ਦਾ ਇਹ ਵਿੱਚ ਭਲਾ ਹੈ ਜਦੋਂ ਜਿੱਧਰ ਪੰਚਾਇਤ ਕਹਿੰਦੀ ਆ ਜਿੱਧਰ ਪਰੇ ਖੜੀ ਹੈ ਉਧਰ ਫੈਸਲੇ ਹੋ ਜਾਂਦੇ ਨੇ ਆ ਤਾਂ ਹੁਣ ਥਾਣੇ ਤੋਂ ਨਹੀਂ ਚੱਲੇ ਨੇ ਪਹਿਲਾਂ ਤਾਂ ਆਪਣੇ ਸਾਰੇ ਪਿੰਡਾਂ ਦੇ ਫੈਸਲੇ ਪਿੰਡਾਂ ਚ ਪਜੈਤਾ ਚੋ ਜਾਂਦੇ ਸੀ ਗੁਰਦੁਆਰਾ ਦਾ ਕੁੰਡਾ ਖੋਲਣ ਦੇ ਫੈਸਲੇ ਹੁੰਦੇ ਮੈਂ ਦੇਖੇ ਨੇ ਇੱਥੇ ਇੱਥੇ ਕਿ ਚੱਲ ਵੀ ਮੋਟਰ ਚੋਰੀ ਹੋ ਗਈ ਉਹ ਮੰਨਦਾ ਨਹੀਂ ਕਹਿੰਦਾ ਚਲ ਗੁਰਦੁਆਰਾ ਦਾ ਕੁੰਡਾ ਖੋਲ ਲੋ ਮੈਂ ਮਾਫ਼ ਕਰਦਾ ਐਨਾ ਡਰ ਹੁੰਦਾ ਸੀ ਗੁਰੂ ਮਾਰ ਪਰਮਾਤਮਾ ਦਾ ਹੁਣ ਤਾਂ ਗੁਰੂ ਸਾਹਿਬ ਨੂੰ ਸਿਰ ਤੇ ਚੱਕ ਲੈਣਗੇ ਤਾਂ ਮਜੂਰੀ ਵੀ ਕੀਤੀ ਹੋਵੇ ਕੋਈ ਕੋਈ ਦੀਨੇ ਜ਼ਮਾਨ ਹੀ ਨਹੀਂ ਰਿਹਾ ਰੱਬ ਨੂੰ ਵੇਚ ਕੇ ਖਾ ਜਾਣਗੇ ਪਰ ਆਪਾਂ ਇੱਕ ਮਿਸਾਲ ਬਣਾਈਏ ਉੱਡੇ ਕੋਲੇ ਪੱਤਰਕਾਰ ਵੀ ਆਇਆ ਕਰਨਗੇ ਅੱਜ ਵੀ ਆਏ ਹੋਏ ਨੇ ਅੱਜ ਵੀ ਪੁੱਛਣਗੇ ਉਹਨੂੰ ਮੇਰੇ ਤੋਂ ਬਾਅਦ ਪੁੱਛਣਗੇ ਕਿ ਕੀ ਫੈਸਲਾ ਕਰੋਗੇ ਮਨਤਲਾ ਰਾਜੇ ਵਧੀਆ ਫੈਸਲਾ ਕਰਦਾ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਜੂਗੀ ਕਿ ਮੈਂ ਪਰਸੋਂ ਨੂੰ ਕਿਤੇ ਜਾਣਾ ਹੋਊਗਾ ਬਰਦਾਸ਼ਪੁਰ ਕਿਤੇ ਪਠਾਨਕੋਟ ਕਿਤੇ ਜਲੰਧਰ ਮੈਂ ਕਹੂੰਗਾ ਮੈਂ ਪਾ ਕੱਲ੍ਹ ਸਾਕੇ ਪਿੰਡ ਗਿਆ ਸੀ ਹਰੇ ਪਿੰਡ ਵਾਲੇ ਮੇਰੀ ਗੱਲ ਮੰਨ ਲੈਣ ਵਾਹ ਵਾਹ ਬਹੁਤ ਬਹੁਤ ਧੰਨਵਾਦ ਜੇ ਕਿਸੇ ਨੇ ਹੋਰ ਬੋਲਣਾ ਹੈ ਤੂੰ ਵਿਚਾਰ ਰੱਖਣਾ ਹੈ ਬੈ ਕੇ ਬੈ ਕੇ ਬੈ ਕੇ ਪਾਈਓ ਪਾਈਓ ਪਾਈਓ